ਸ਼ਰਾਬ ਸਮਝ ਕੇ ਕੈਮੀਕਲ ਪੀ ਲਿਆ, ਜਿਸ ਕਰਕੇ 4 ਜਣਿਆਂ ਦੀ ਮੌਤ ਹੋ ਗਈ। ਮ੍ਰਿਤਕਾਂ ਵਿੱਚ 3 ਔਰਤਾਂ ਵੀ ਦੱਸੀਆਂ ਜਾ ਰਹੀਆਂ ਨੇ। ਰਾਜਸਥਾਨ ਦਾ ਇਹ ਬੇਹੱਦ ਹੈਰਾਨ ਕਰਨ ਵਾਲਾ ਅਤੇ ਮੰਦਭਾਗਾ ਮਾਮਲਾ ਹੈ, ਜਿੱਥੇ ਕਥਿਤ ਤੌਰ ਤੇ ਸ਼ਰਾਬ ਸਮਝ ਕੇ ਕੈਮੀਕਲ ਪੀ ਲਿਆ ਗਿਆ ਅਤੇ ਉਹਨਾਂ ਦੀ ਜਾਨ ਚਲੀ ਗਈ ਅਤੇ ਇੱਕ ਔਰਤ ਦੀ ਹਾਲਤ ਗੰਭੀਰ ਬਣੀ ਹੋਈ ਹੈ। ਸੋ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ ਪਿਛਲੇ ਦਿਨਾਂ ਦੌਰਾਨ ਕਿ ਤੇਜ਼ਾਬ ਨੂੰ ਸ਼ਰਾਬ ਸਮਝ ਕੇ ਪੀਤਾ ਗਿਆ, ਜਿਸ ਕਰਕੇ ਉੱਥੇ ਸਫਾਈ ਕਰਮਚਾਰੀ ਸੀ ਜਿਹੜੇ, ਉਹਨਾਂ ਦੀ ਜਾਨ ਚਲੀ ਗਈ ਸੀ। ਸੋ ਹੁਣ ਰਾਜਸਥਾਨ ਤੋਂ ਇਹ ਮੰਦਭਾਗੀ ਖਬਰ ਹੈ ਕਿ ਕੈਮੀਕਲ ਹੈ ਜਿਹੜਾ ਉਹ ਪੀ ਲਿਆ ਗਿਆ ਸ਼ਰਾਬ ਸਮਝ ਕੇ, ਜਿਸ ਕਰਕੇ 4 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਰਾਜਸਥਾਨ ਦੇ ਵਿੱਚ ਇਹ ਭੀਲਵਾੜਾ ਖੇਤਰ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ। ਸੋ ਮ੍ਰਿਤਕਾਂ ਵਿੱਚ 3 ਔਰਤਾਂ ਸ਼ਾਮਲ ਦੱਸੀਆਂ ਜਾ ਰਹੀਆਂ ਨੇ, ਜਦਕਿ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ। ਜਾਣਕਾਰੀ ਅਨੁਸਾਰ ਸਾਰੇ ਮ੍ਰਿਤਕ ਮਜ਼ਦੂਰ ਸਨ ਅਤੇ ਵਿਆਹ ਵਿੱਚੋਂ ਕੰਮ ਕਰਕੇ ਨਿਕਲ ਰਹੇ ਸੀ, ਜਿੱਥੇ ਉਹਨਾਂ ਨੇ ਕਥਿਤ ਤੌਰ ਤੇ ਕੁਝ ਬੋਤਲਾਂ ਨੂੰ ਸ਼ਰਾਬ ਸਮਝ ਕੇ ਪੀ ਲਿਆ, ਪਰ ਉਹਨਾਂ ਵਿੱਚ ਸ਼ਰਾਬ ਨਹੀਂ ਬਲਕਿ ਸ਼ੱਕੀ ਕੈਮੀਕਲ ਭਰਿਆ ਹੋਇਆ ਸੀ, ਜਿਸ ਨੂੰ ਪੀਣ ਨਾਲ ਉਹਨਾਂ ਦੀ ਮੌਤ ਹੋ ਗਈ। ਇਹ ਮੰਦਭਾਗੀ ਘਟਨਾ ਰਾਜਸਥਾਨ ਦੇ ਭੀਲਵਾੜਾ ਵਿੱਚ ਗੰਗਾਪੁਰ ਥਾਣਾ ਖੇਤਰ ਦੇ ਪਿੰਡ ਅਲੋਲੀ ਵਿਖੇ ਵਾਪਰੀ ਹੈ। ਮ੍ਰਿਤਕਾਂ ਵਿੱਚ ਸੁਸ਼ੀਲਾ, ਬਦਾਮੀ, ਜਮਨੀ ਅਤੇ ਰਤਨ ਦੇ ਨਾਂ ਸ਼ਾਮਲ ਨੇ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਅਤੇ ਹੋਰ ਪ੍ਰਸ਼ਾਸਨ ਹੈ ਜਿਹੜਾ ਉਹ ਮੌਕੇ ਤੇ ਪਹੁੰਚਿਆ। ਗੱਲਬਾਤ ਕਰਦਿਆਂ ਪੁਲਿਸ ਮੁਤਾਬਿਕ ਮ੍ਰਿਤਕ ਵਿਆਹ ਵਿੱਚ ਗਏ ਸੀ। ਜਿਹੜੇ ਮ੍ਰਿਤਕ ਹੋਏ ਨੇ, ਉਹ ਜਦੋਂ ਵਿਆਹ ਵਿੱਚ ਗਏ ਹੋਏ ਸੀ ਤਾਂ ਉਹਨਾਂ ਨੇ ਵਿਆਹ ਵਿੱਚ ਖਾਣਾ ਗਰਮ ਕਰਨ ਵਾਲੇ ਕਿਸੇ ਫਿਊਲ ਨੂੰ ਕਥਿਤ ਤੌਰ ਤੇ ਸ਼ਰਾਬ ਸਮਝ ਕੇ ਪੀ ਲਿਆ ਤੇ ਉਹਨਾਂ ਦੀ ਮੌਤ ਹੋ ਗਈ। ਉਹਨਾਂ ਆਖਿਆ ਕਿ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਉਧਰ ਇਸ ਮਾਮਲੇ ਵਿੱਚ ਮੋਰਚਰੀ ਦੇ ਇੰਚਾਰਜ ਨੇ ਆਖਿਆ ਕਿ ਮ੍ਰਿਤਕਾਂ ਦੇ ਪੇਟ ਅੰਦਰ ਬਹੁਤ ਜਕੜਨ ਅਤੇ ਹੈਮਰੇਜ ਪਾਇਆ ਗਿਆ। ਸੋ ਇਹ ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹੇ ਨੇ। ਸੋ ਰਾਜਸਥਾਨ ਦੇ ਭੀਲਵਾੜਾ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਥਿਤ ਤੌਰ ਤੇ ਕੈਮੀਕਲ ਨੂੰ ਸ਼ਰਾਬ ਸਮਝ ਕੇ ਪੀ ਲਿਆ ਗਿਆ ਅਤੇ 4 ਜਣਿਆਂ ਦੀ ਮੌਤ ਹੋ ਗਈ।